ਦਾ ਮੁੱਖ ਤੌਰ ਤੇ ਵਿਸ਼ਾ ਹੈ ਕਿ ਇਹ ਜਿਹੜੀ ਮੰਗ ਉੱਠ ਰਹੀ ਆ ਕਿ ਫਿਲਮ emergency ਤੇ ਰੋਕ ਲੱਗੇ, ਇਹ ਜਾਇਜ਼ ਹੈ ਕਿ ਨਹੀਂ। ਮੇਰਾ ਆਪਣਾ ਮੰਨਣਾ ਵਾ ਕਿ ਜਿਹੜੀ ਇਨੀਸ਼ੀਅਲੀ ਜਦੋਂ ਇਹਦਾ ਟ੍ਰੇਲਰ ਆਇਆ ਸੀ, ਉਸ ਵੇਲੇ ਇਹਦੇ ਤੇ ਕੁਝ ਇਤਰਾਜ਼ ਹੋਏ ਸਨ ਔਰ ਇਤਰਾਜ਼ ਤੋਂ ਬਾਅਦ ਫਾਈਨਲ ਫਿਲਮ ਜਿਹੜੀ ਆ, ਇਹ ਹੁਣ ਦੇਖਣਾ ਇਹ ਹੋਊਗਾ ਕਿ ਉਹ ਕੱਟ ਦੇ ਨਾਲ ਹੈ ਕਿ ਬਿਨਾਂ ਕੱਟ ਤੋਂ ਹੈ। ਮੇਰਾ ਆਪਣਾ ਮੰਨਣਾ ਵਾ ਕਿ ਜੇ ਸੈਂਸਰ ਬੋਰਡ ਨੇ ਕਿਹਾ ਵਾ, ਸੈਂਸਰ ਬੋਰਡ ਨੂੰ ਤਾਂ ਵੈਸੇ ਕਲੀਅਰ ਹੀ ਨਹੀਂ ਸੀ ਕਰਨੀ ਚਾਹੀਦੀ ਫਿਲਮ, ਜੇ ਉਹਨਾਂ ਨੂੰ ਲੱਗਦਾ ਵਾ ਵੀ ਇਹਦੇ ਤੇ ਕੱਟ ਲੱਗਣੇ ਚਾਹੀਦੇ ਆ। ਜੇ ਉਹਨਾਂ ਨੂੰ ਫਿਲਮ ਦਾ ਪਰਮਿਸ਼ਨ ਦੇ ਦਿੱਤੀ ਆ, ਉਸ ਤੋਂ ਬਾਅਦ ਉਹਨਾਂ ਨੇ ਕੱਟ ਲੈਣ ਲਈ ਕਿਹਾ ਵਾ, ਤੇ ਫਿਰ ਪਹਿਲੀ ਪਰਮਿਸ਼ਨ ਵਾਪਸ ਲੈ ਕੇ ਦੁਬਾਰਾ ਉਹਨਾਂ ਨੂੰ ਸਰਟੀਫਿਕੇਟ ਇਸ਼ੂ ਕਰਨਾ ਚਾਹੀਦਾ ਵਾ। ਔਰ ਜੇ ਉਹਨਾਂ ਨੇ ਸੈਂਸਰ ਬੋਰਡ ਨੇ ਕਿਹਾ ਵਾ ਵੀ ਕੱਟ ਲੱਗਣੇ ਚਾਹੀਦੇ ਆ, ਤੇ ਫਿਲਮ ਕੱਟ ਦੇ ਨਾਲ ਹੀ ਰਿਲੀਜ਼ ਹੋਣੀ ਚਾਹੀਦੀ ਆ। ਔਰ ਜੇ ਕੱਟ ਦੇ ਨਾਲ ਰਿਲੀਜ਼ ਹੋਈ ਆ, ਕੱਟ ਲੱਗੇ ਇਹਦੇ ਤੇ, ਤੇ ਫਿਰ ਇਹਦੇ ਤੇ ਇਤਰਾਜ਼ ਕਰਨਾ ਐਸਜੀਪੀਸੀ ਵੱਲੋਂ ਜਾਂ ਕਿਸੇ ਹੋਰ ਜਥੇਬੰਦੀ ਵੱਲੋਂ ਜਾਇਜ਼ ਨਹੀਂ। ਸਾਨੂੰ ਸੋਚ ਸਮਝ ਕੇ ਮੰਗ ਕਰਨੀ ਚਾਹੀਦੀ ਆ ਵੀ ਕਿਸੇ ਚੀਜ਼ ਤੇ ਵੀ ਰੋਕ ਲੱਗੇ, ਕਿਉਂਕਿ ਜੇ ਇਸ ਤਰ੍ਹਾਂ ਰੋਕਾਂ ਲੱਗਣ ਲੱਗ ਪੈਣੀਆਂ ਤੇ ਫਿਰ ਨਾ ਹੀ ਤੇ ਫਿਲਮਾਂ ਬਣਨਗੀਆਂ ਤੇ ਨਾ ਫਿਰ ਕਿਤਾਬਾਂ ਹੀ ਲਿਖੀਆਂ ਜਾਣਗੀਆਂ ਤੇ ਨਾ ਫਿਰ ਸੰਗੀਤ ਹੀ ਲਿਖਿਆ ਜਾਵੇਗਾ। ਦੇਖਣਾ ਇਹ ਹੋਊਗਾ ਕਿ ਇਹ ਕੱਟ ਦੇ ਨਾਲ ਆਈ ਆ ਕਿ ਬਿਨਾਂ ਕੱਟ ਦੇ ਨਾਲ ਆਈ ਆ। ਔਰ ਮੇਰੀ ਆਸ ਕਰਦਾ ਵਾਂ ਵੀ ਕੱਟ ਜਿਹੜੇ ਸੈਂਸਰ ਬੋਰਡ ਨੇ ਕਹੇ ਆ, ਉਹਨਾਂ ਤੋਂ ਲੱਗਣ ਤੋਂ ਬਾਅਦ ਹੀ ਇਹ ਫਿਲਮ ਆਈ ਹੋਊ। ਪਰ ਪੰਜਾਬ ਦੇ ਵਿੱਚ ਜਿਹੜਾ ਰੌਲਾ ਪਿਆ, ਇਹਦੇ ਲਈ ਮੈਂ ਸੋਚਦਾ ਕਿ ਪੰਜਾਬ ਗਵਰਨਮੈਂਟ ਇੱਕ ਹੋਰ ਵੱਡੀ ਭੂਮਿਕਾ ਨਿਭਾ ਸਕਦੀ ਸੀ। ਪੰਜਾਬ ਗਵਰਨਮੈਂਟ ਨੂੰ ਜਦੋਂ ਇਹ ਵੇਖਿਆ ਵੀ ਵਿਵਾਦ ਆ ਹੋ ਗਿਆ ਵਾ, ਫਿਰ ਹਫਤਾ ਪਹਿਲਾਂ ਪਤਾ ਲੱਗ ਗਿਆ ਕਿ ਹੁਣ ਫਿਲਮ ਰਿਲੀਜ਼ ਹੋ ਰਹੀ ਆ, ਤੇ ਪੰਜਾਬ ਗਵਰਨਮੈਂਟ ਨੂੰ ਇੱਕ ਫੌਰਨ ਕਮੇਟੀ ਬਣਾਉਣੀ ਚਾਹੀਦੀ ਸੀ ਔਰ ਕਮੇਟੀ ਨੂੰ ਕਹਿਣਾ ਚਾਹੀਦਾ ਸੀ ਤੁਸੀਂ ਫਿਲਮ ਦੇਖੋ, ਨਿਰਮਾਤਾ ਨੂੰ ਕਹੋ ਜਿਹੜੇ ਨੇ ਬਣਾਈ ਆ ਫਿਲਮ ਕਿ ਸਾਨੂੰ ਫਿਲਮ ਦਿਖਾਓ, ਔਰ ਉਸ ਤੋਂ ਬਾਅਦ ਜੇ ਉਹਦੇ ਵਿੱਚ ਕੋਈ ਇਤਰਾਜ਼ਯੋਗ ਚੀਜ਼ ਹੈ ਨਹੀਂ, ਥੋੜ੍ਹੇ ਬਹੁਤ ਤੇ ਚਲੋ ਫਿਕਸ਼ਨ ਜਿਹੜੀ ਹੁੰਦੀ ਆ ਉਹ ਫਿਕਸ਼ਨ ਹੀ ਹੁੰਦੀ ਆ, ਉਸ ਤੋਂ ਬਾਅਦ ਫਿਰ ਪੰਜਾਬ ਗਵਰਨਮੈਂਟ ਨੂੰ ਇੱਕ ਸਟੈਂਡ ਲੈਣਾ ਚਾਹੀਦਾ ਸੀ ਤਾਂ ਕਿ ਲੋਕੀ ਵੇਖ ਸਕਦੇ। ਔਰ ਹੁਣ ਇਸ ਵੇਲੇ ਜਿਹੜਾ ਵਿਵਾਦ ਜਿਹਾ ਬਣਿਆ ਹੋਇਆ ਵਾ, ਇਹ ਨਹੀਂ ਸੀ ਬਣਨਾ। ਸੋ ਪੰਜਾਬ ਗਵਰਨਮੈਂਟ ਨੂੰ ਡੈਫੀਨਿਟਲੀ ਇੱਕ ਵੱਡੀ ਭੂਮਿਕਾ ਇਹਦੇ ਵਿੱਚ ਨਿਭਾਉਣੀ ਚਾਹੀਦੀ ਸੀ, ਇਹ ਮੇਰਾ ਵਿਚਾਰ ਆ। ਬਾਕੀ ਫਿਲਮ ਬਾਰੇ ਮੈਂ ਤਿੰਨ ਚਾਰ ਗੱਲਾਂ ਜ਼ਰੂਰ ਕਹਿਣੀਆਂ ਚਾਹੁੰਦਾ ਵਾਂ ਜੋ ਮੇਰਾ ਆਪਣਾ ਵਿਚਾਰ ਆ। ਪਹਿਲੀ ਗੱਲ ਤੇ ਇਹ ਫਿਲਮ ਦਾ ਨਾਂ emergency ਜ਼ਰੂਰ ਹੈ, ਪਰ ਇਹ ਸਿਰਫ emergency ਪੀਰੀਅਡ ਦੇ ਉੱਤੇ ਫਿਲਮ ਨਹੀਂ ਹੈ। emergency ਪੀਰੀਅਡ ਸੀ ਉੱਨੀ ਸੌ ਪਝੱਤਰ ਤੋਂ ਲੈ ਕੇ ਸਤੱਤਰ ਤੱਕ। ਸਤੱਤਰ ਦੇ ਵਿੱਚ emergency ਉੱਠ ਗਈ, ਖਤਮ ਹੋ ਗਈ ਸੀ। ਇਹ ਫਿਲਮ ਹੈ ਇੰਦਰਾ ਗਾਂਧੀ ਦੇ ਕੈਰੀਅਰ ਦੇ ਉੱਪਰ। ਸੋ ਇਹਦਾ ਨਾਂ ਜਿਹੜਾ ਵਾ ਸਿਰਫ ਮੇਰੇ ਖਿਆਲ ਹੈ ਪਬਲਿਸਿਟੀ ਲੈਣ ਲਈ ਜਾਂ ਲੋਕਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਹੀ ਇਹ ਨਾਂ ਰੱਖਿਆ ਗਿਆ ਵਾ। ਕੁਝ ਗੱਲਾਂ ਮੈਂ ਹੋਰ ਵੀ ਕਹਿਣੀਆਂ ਚਾਹੁੰਦਾ ਵਾਂ ਜਿੱਥੋਂ ਲੱਗਦਾ ਵਾ ਕਿ ਇਹ ਜਦੋਂ ਮੌਜੂਦਾ ਹਿਸਟਰੀ ਉੱਪਰ ਕੋਈ ਤੁਸੀਂ ਫਿਲਮ ਬਣਾਉਂਦੇ ਜੇ ਤੇ ਉਹਦੀ ਐਕੂਰੇਸੀ ਦਾ ਖਿਆਲ ਜ਼ਰੂਰ ਕਰਨਾ ਚਾਹੀਦਾ। ਇਹ ਜਿਹੜਾ ਪੰਜਾਬ 'ਚ ਬੇਸਿਕ ਇਤਰਾਜ਼ ਹੋਇਆ ਉਹ ਹੈ ਕਿ ਇਹਦੇ 'ਚ ਜਿਹੜਾ ਟ੍ਰੇਲਰ ਸੀਗਾ ਉਹਦੇ 'ਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਸੰਜੇ ਗਾਂਧੀ ਦੀ ਗੱਲਬਾਤ ਸੰਜੇ ਗਾਂਧੀ ਦੀ ਗੱਲਬਾਤ ਦਿਖਾਈ ਗਈ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਰਨੈਲ ਸਿੰਘ ਭਿੰਡਰਾਂਵਾਲੇ ਦਮਦਮੀ ਟਕਸਾਲ ਦੇ ਮੁਖੀ ਉੱਨੀ ਸੌ ਸਤੱਤਰ 'ਚ ਬਣ ਗਏ ਸੀ, ਲੇਕਿਨ ਉਹ ਮੁੱਖ ਤੌਰ ਤੇ ਔਰ ਉੱਨੀ ਸੌ ਅਠੱਤਰ ਦੇ ਵਾਕਿਆ 'ਚ ਵੀ ਉਹਨਾਂ ਦੀ ਜਥੇਬੰਦੀ ਇਨਵੋਲਵ ਸੀ, ਲੇਕਿਨ ਮੁੱਖ ਤੌਰ ਤੇ ਉਹ ਉੱਨੀ ਸੌ ਇਕਿਆਸੀ ਤੋਂ ਬਾਅਦ ਉਹ ਸੈਂਟਰ ਸਟੇਜ ਤੇ ਪੰਜਾਬ 'ਚ ਆਏ ਨੇ।
ਸੋ ਸੰਜੇ ਗਾਂਧੀ ਦੀ ਡੈਥ ਹੋ ਗਈ ਆ ਜੂਨ ਉੱਨੀ ਸੌ ਅੱਸੀ ਦੇ ਵਿੱਚ। ਸੋ ਉਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਜਿਹੜੀ ਦਿਖਾਉਣੀ ਆ, ਇਹ ਮੇਰੇ ਖਿਆਲ ਸਿਰਫ ਇੱਕ ਇੱਕ ਪਬਲਿਸਿਟੀ ਸਟੰਟ ਲੱਗਦਾ ਵਾ ਜਾਂ ਸੈਂਸੇਸ਼ਨਲਾਈਜ਼ ਕਰਨ ਦਾ ਮਸਲਾ ਲੱਗਦਾ ਵਾ। ਜੇ ਗੱਲਬਾਤ ਉੱਨੀ ਸੌ ਅੱਸੀ ਦੇ ਦਹਾਕੇ ਦੀ ਆਪਾਂ ਦਿਖਾ ਰਹੇ ਹਾਂ ਗੱਲਬਾਤ ਵੀ ਪੰਜਾਬ ਨਾਲ ਸੰਬੰਧਿਤ ਆ, ਤੇ ਇਹ ਸ਼ਾਇਦ ਉਹਦੇ 'ਚ ਸੰਜੇ ਗਾਂਧੀ ਨੂੰ ਲਿਆਉਣਾ ਜਿਹੜਾ ਵਾ ਉਹ ਸਹੀ ਨਹੀਂ ਹੋਵੇਗਾ। ਮੇਰਾ ਨਹੀਂ ਖਿਆਲ ਕਿ ਸੰਜੇ ਗਾਂਧੀ ਨੂੰ ਸ਼ਾਇਦ ਨੂੰ ਭਿੰਡਰਾਂਵਾਲੇ ਮਿਲੇ ਵੀ ਸਨ ਕਿ ਨਹੀਂ। ਹਾਂ, ਇਹ ਜ਼ਰੂਰ ਆ ਕਿ ਕਮਲਨਾਥ ਦੇ ਜਿਹੜੇ ਕਾਂਗਰਸ ਲੀਡਰ ਨੇ, ਉਹਨਾਂ ਦੇ ਕੁਝ ਬਿਆਨ ਜ਼ਰੂਰ ਆਏ ਆ ਕਿ ਉਹਨਾਂ ਨੇ, ਸੰਜੇ ਗਾਂਧੀ ਨੇ ਔਰ ਕਮਲਨਾਥ ਹੋਣਾ ਨੇ ਕੋਸ਼ਿਸ਼ ਕੀਤੀ ਸੀ ਸੰਤ ਭਿੰਡਰਾਂਵਾਲੇ ਨੂੰ ਪ੍ਰਮੋਟ ਕਰਨ ਦੀ, ਪਰ ਇਹ ਇੱਕ ਇਹੋ ਜਿਹਾ ਇਹੋ ਜਿਹੀ ਚੀਜ਼ ਆ ਜਿਹਦੇ ਬਾਰੇ ਡੈਫੀਨਿਟਲੀ ਕਹਿਣਾ ਜਿਹੜਾ ਵਾ ਉਹ ਕੋਈ ਸਬੂਤ ਹੈ ਨਹੀਂ ਇਹੋ ਜਿਹੀ ਗੱਲ ਕਹਿਣ ਦਾ। ਇਸ ਤੋਂ ਬਾਅਦ ਜਿਹੜੀ ਚੀਜ਼ ਵੇਖਣ ਯੋਗ ਹੈ ਕਿ ਜੇ ਫਿਲਮ ਦਾ ਨਾਂ emergency ਹੈ ਤੇ ਇਹਦੇ 'ਚ ਪੰਜਾਬ ਦੀ ਜੇ ਭੂਮਿਕਾ ਦਿਖਾਈ ਗਈ ਆ ਤੇ ਜੇ ਅਕਾਲੀ ਦਲ ਦੀ ਜਾਂ ਸਿੱਖਾਂ ਦੀ ਭੂਮਿਕਾ ਦਿਖਾਈ ਗਈ ਆ ਤੇ ਉਹ ਕਿਵੇਂ ਦਰਸਾਈ ਗਈ ਆ, ਕਿਉਂਕਿ ਇਹ ਬਿਲਕੁਲ ਸਹੀ ਕਿ ਇੱਕ ਸਾਡੇ ਕਾਲਰ ਨੇ ਵੀ ਕਿਹਾ ਕਿ ਜਦੋਂ emergency ਲੱਗੀ ਉਦੋਂ ਕਿਸੇ ਦੀ ਜ਼ਰੂਰਤ ਨਹੀਂ ਪਈ, ਕਿਸੇ ਮੀਡੀਆ ਦੀ ਜ਼ਰੂਰਤ ਨਹੀਂ ਪਈ ਉਹਨੂੰ ਇਤਰਾਜ਼ ਕਰਨ ਦੀ। ਮੀਡੀਆ ਦੇ ਵਿੱਚ ਉਹਨਾਂ ਦਿਨਾਂ 'ਚ ਸਿਰਫ ਜੇ ਇਤਰਾਜ਼ ਕੀਤਾ ਤੇ ਇੰਡੀਅਨ ਐਕਸਪ੍ਰੈਸ ਤੋਂ ਥੋੜ੍ਹੀ ਬਹੁਤ ਸਟੇਟਸਮੈਨ ਨੇ ਕੀਤਾ, ਬਾਕੀ ਸਾਰਾ ਮੀਡੀਆ ਜਿਹੜਾ ਵਾ ਉਹਨੂੰ ਬੈਂਡ ਹੋਣ ਲਈ ਕਿਹਾ ਗਿਆ ਤੇ ਉਹ ਲੰਮੇ ਪੈ ਗਏ। ਇਸੇ ਤਰ੍ਹਾਂ ਹੀ ਸਾਰੇ ਜਥੇਬੰਦੀਆਂ ਕਰੀਬ ਕਰੀਬ ਜਿਹੜੀਆਂ ਵਾ ਉਹ ਉਹਨਾਂ ਨੇ ਵਿਰੋਧ ਨਹੀਂ ਕੀਤਾ, ਮਾੜਾ ਮੋਟਾ ਜੇ ਕੀਤਾ ਕਿਸੇ ਨੇ ਕੀਤਾ, ਜੇ ਵਿਰੋਧ ਕੀਤਾ ਤਾਂ ਸਿਰਫ ਅਕਾਲੀ ਦਲ ਨੇ ਕੀਤਾ। ਅਕਾਲੀ ਦਲ ਨੇ ਸੰਘਰਸ਼ ਸ਼ੁਰੂ ਕੀਤਾ ਨੌ ਜੁਲਾਈ ਉੱਨੀ ਸੌ ਪਝੱਤਰ ਨੂੰ, ਜਿਹੜਾ ਸਤਾਰਾਂ ਜੁਲਾਈ ਉੱਨੀ ਸੌ ਸਤੱਤਰ ਤੱਕ ਚੱਲਿਆ। ਮੇਰਾ ਖਿਆਲ ਸਤਾਰਾਂ ਜੁਲਾਈ ਹੈ, ਮੈਂ ਹੋ ਸਕਦਾ ਡੇਟ ਗਲਤ ਹੋਵਾਂ। ਸੋ ਆਲਮੋਸਟ ਦੋ ਸਾਲ ਸੰਘਰਸ਼ ਉਹਨਾਂ ਨੇ ਕੀਤਾ ਔਰ ਇਸ ਸੰਘਰਸ਼ ਦੇ ਵਿੱਚ ਤਰਤਾਲੀ ਹਜ਼ਾਰ ਤੋਂ ਵੱਧ ਲੋਕਾਂ ਨੇ ਗ੍ਰਿਫਤਾਰੀ ਦਿੱਤੀ। ਸੋ ਬਹੁਤ ਵੱਡੀ ਭੂਮਿਕਾ ਸੀ ਔਰ ਉਹਨਾਂ ਦਿਨਾਂ 'ਚ ਪ੍ਰਧਾਨ ਮੰਤਰੀ ਮੋਦੀ ਜਾਂ ਉਦੋਂ ਤੇ ਪ੍ਰਧਾਨ ਮੰਤਰੀ ਨਹੀਂ ਸੀ ਆਬਵੀਅਸਲੀ, ਜਾਂ ਜਾਰਜ ਫਰਨੈਂਡਿਸ ਵਰਗੇ ਬੰਦੇ ਜਿਹੜੇ ਨੇ, ਇਹ ਸਿੱਖਾਂ ਦਾ ਭੇਸ ਬਦਲ ਕੇ ਸਿੱਖ ਸਿੱਖ ਬਣ ਕੇ ਇਹਨਾਂ ਨੇ ਆਪਣੇ ਆਪ ਨੂੰ ਲੁਕਾਇਆ। ਸੋ ਬਹੁਤ ਵੱਡੀ ਦੇਣ ਸੀਗੀ ਅਕਾਲੀ ਦਲ ਦੀ, ਪੰਜਾਬ ਦੀ, ਸਿੱਖਾਂ ਦੀ। ਔਰ ਇਸ ਵੇਲੇ ਜਦੋਂ ਭਾਜਪਾ ਸੱਤਾ ਦੇ ਵਿੱਚ ਆ, ਉਸ ਵੇਲੇ ਇੱਕ ਭਾਜਪਾ ਐਮਪੀ ਵੱਲੋਂ ਇੱਕ ਫਿਲਮ ਬਣਾਉਣੀ ਜਿਹੜੀ ਆ ਔਰ ਜਿਹਦੇ 'ਚ ਜੇ ਪੰਜਾਬ ਨੂੰ ਸਹੀ ਮਾਇਨੇ 'ਚ ਦਰਸਾਇਆ ਨਹੀਂ ਗਿਆ, ਜੇ ਅਕਾਲੀ ਦਲ ਦੀ ਕੰਟਰੀਬਿਊਸ਼ਨ ਨੂੰ ਸਹੀ ਮਾਇਨੇ 'ਚ ਦਿਖਾਇਆ ਨਹੀਂ ਗਿਆ, ਉਸ ਵੇਲੇ ਦੀ ਭੂਮਿਕਾ ਨੂੰ ਸਹੀ ਮਾਇਨੇ 'ਚ ਦਿਖਾਇਆ ਨਹੀਂ ਗਿਆ, ਤੇ ਬਹੁਤ ਅਫਸੋਸਨਾਕ ਗੱਲ ਆ। ਵੈਸੇ ਵੀ ਮੇਰਾ ਖਿਆਲ ਹੈ ਕਿ ਬੀਜੇਪੀ ਐਮਪੀ ਵੱਲੋਂ ਇੰਦਰਾ ਗਾਂਧੀ ਜੋ ਕਾਂਗਰਸ ਦੀ ਉਸ ਵੇਲੇ ਲੀਡਰ ਸੀ, ਉਹਦੇ ਬਾਰੇ ਫਿਲਮ ਬਣਾਉਣੀ ਜਿਹੜੀ ਨੈਤਿਕ ਤੌਰ ਤੇ ਗਲਤ ਹੈ ਔਰ ਸ਼ਾਇਦ ਇੱਕ ਡਿਸਕਲੇਮਰ ਦੇਣਾ ਚਾਹੀਦਾ ਵਾ ਕਿ ਇਹ film Kangana Ranaut member parliament B J P ਨੇ ਬਣਾਈ ਆ। ਸੋ ਇਹਨੂੰ ਤੁਸੀਂ ਅੰਦਾਜ਼ਾ ਲਾ ਲਓ ਕਿ ਇਹ ਕਿੰਨੀ ਕੁ, ਮਤਲਬ ਜੋ ਵੀ ਡਿਸਕਲੇਮਰ ਦੇ ਵਿੱਚ ਕਹਿਣਾ ਚਾਹੀਦਾ ਉਹ ਜ਼ਰੂਰ ਇਹਦੇ 'ਚ ਕਹਿਣਾ ਚਾਹੀਦਾ ਵਾ, ਡਿਸਕਲੇਮਰ ਹੋਣਾ ਚਾਹੀਦਾ ਸੀ।
ਇਸ ਤੋਂ ਬਾਅਦ ਮੈਂ ਵੈਸੇ ਇਹ ਵੀ ਕਹਿਣਾ ਚਾਹੂੰਗਾ ਕਿ ਉੱਨੀ ਸੌ ਅੱਸੀ ਔਰ ਪਚਾਸੀ ਦਾ ਜਾਂ ਉੱਨੀ ਸੌ ਅੱਸੀ ਔਰ ਨੱਬੇ ਦਾ ਦਹਾਕਾ ਜਿਹੜਾ ਵਾ ਨਾ, ਉਹਦੇ ਬਾਰੇ ਹਾਲੀ ਬਹੁਤ ਗੱਲਾਂ ਕਲੀਅਰ ਨਹੀਂ। ਉਹਦੇ ਬਾਰੇ ਹਾਲੀ ਵੀ ਉਹ ਜਿਹੜਾ ਸਮਾਂ ਵਾ, ਉਹ ਇੱਕ ਤਰੀਕੇ ਨਾਲ ਹਾਲੀ ਵੀ ਭਖਦਾ ਵਾ, ਔਰ ਉਸ ਬਾਰੇ ਜੇ ਕੋਈ ਫਿਲਮ ਬਣਾਈ ਆ, ਉਹਨੂੰ ਫਿਕਸ਼ਨਲਾਈਜ਼ ਕੀਤਾ ਗਿਆ ਵਾ, ਤੇ ਉਹ ਮੇਰੇ ਖਿਆਲ ਲੋਕਾਂ ਨੂੰ ਦੁੱਖ ਪਹੁੰਚਾਉਣ ਵਾਲੀ ਗੱਲ ਹੈ। ਸੋ ਉਹ ਤੋਂ ਗੁਰੇਜ਼ ਕਰਨਾ ਚਾਹੀਦਾ ਵਾ, ਅਨਲੈਸ ਤੁਸੀਂ ਕੋਈ ਡਾਕੂਮੈਂਟਰੀ ਬਣਾਉਂਦੇ ਜੇ ਜਾਂ ਕੋਈ ਫਿਲਮ ਵੀ ਬਣਾਉਂਦੇ ਜੇ, ਜਿਵੇਂ ਦੋਵੇਂ ਪੱਖ ਜਿਹਦੇ 'ਚ ਪੇਸ਼ ਕੀਤੇ ਗਏ। ਜੇ ਦੋਵੇਂ ਪੱਖ ਪੇਸ਼ ਨਹੀਂ ਕੀਤੇ ਗਏ ਤੇ ਇਸ ਪੀਰੀਅਡ ਤੇ ਫਿਲਮ ਬਣਾਉਣ ਤੋਂ ਗੁਰੇਜ਼ ਕਰਨਾ ਚਾਹੀਦਾ। ਡਾਕੂਮੈਂਟਰੀ ਬਣਾਓ, ਪਰ ਡਾਕੂਮੈਂਟਰੀ ਵੀ ਡਾਕੂਮੈਂਟਰੀ ਮੇਕਰ ਬਣਾਉਣ, ਨਾ ਕਿ ਕੋਈ ਕਿਸੇ ਪਾਰਟੀ ਦਾ ਨੁਮਾਇੰਦਾ, ਜਿਵੇਂ ਇਸ ਕੇਸ ਦੇ ਵਿੱਚ ਬਣੀ ਹੋਈ ਹੈ। ਖੈਰ, ਫਿਲਮ ਬਣੀ ਆ, ਜ਼ਰੂਰ ਦੇਖਾਂਗੇ, ਮੈਂ ਵੀ ਦੇਖੂੰਗਾ ਔਰ ਉਸ ਤੋਂ ਬਾਅਦ ਦੇਖਾਂਗੇ ਕਿ ਇਹਦੇ ਬਾਰੇ ਆਪਾਂ ਦੁਬਾਰਾ ਪ੍ਰੋਗਰਾਮ ਵੀ ਲੈ ਕੇ ਆਵਾਂਗੇ ਕਿ ਕਿੰਨੀ ਕੁ ਐਕੂਰੇਟ ਹੈ। ਇਹਦੇ ਬਾਰੇ ਇੱਕ ਸੈਪਰੇਟ ਪ੍ਰੋਗਰਾਮ ਜ਼ਰੂਰ ਲੈ ਕੇ ਆਵਾਂਗੇ।